ਹੁਣ ਮੈਂ ਗਈ, ਹੁਣ ਮੈਂ ਗਈ।
ਹੈਂ? ਰੋਣੇ ਦਾ ਬਹੁਤ ਆ ਤੁਸੀਂ। 5 ਦਿਨ ਹੋ ਗਏ ਬੈਠਿਆਂ ਨੂੰ ਤੇ ਹਲੇ ਵੀ ਰੋਣੋਂ ਨਹੀਂ ਹਟੀ ਤੇ ਵੇਖ ਲੈ ਦੱਸ। ਮੱਟਲ ਜੀ ਠੂੰ ਠੂੰ ਕਰਦੀ ਜਾਂਦੀ ਹੁਣ ਆਉਣ ਵਰੇ ਨੂੰ। ਲੈ ਵੀ ਮਿੱਤਰੋ, ਸਾਡੇ ਜਾਣ ਤੋਂ ਬਾਅਦ ਗੱਗੂ ਹੋਣਾਂ ਨੇ ਕਮਰਾ ਵੀ ਸਾਰਾ ਤੋੜ ਦਿੱਤਾ ਹੈ ਭਾਊ। ਓਕੇ ਦੀ ਰਿਪੋਰਟ ਕੰਮ। ਉਹ ਡੋਰ ਵੀ ਲਵਾ ਦਿੱਤਾ ਈ, ਡੋਰ ਦੀ ਵੀ ਤਿਆਰੀ ਚੱਲੀ ਜਾਂਦੀ ਆ। ਠੀਕ ਆ ਵੀ ਠੀਕ, ਕੰਮ ਦੱਬੀ ਆ। ਉਹ ਵੀ ਭਾਣ ਹੋਣੀ ਵੀ ਆ ਗਏ ਜੀ ਅੱਗੋਂ ਰੋਟੀਆਂ ਚੱਕਦੇ ਹੋਏ। ਕਿਉਂ ਮੇਰੇ ਵੀਰ? ਲੈ ਵੀ ਕਮਰਾ, ਸਾਰਾ ਕਮਰਾ ਢੇੜ ਢਈਆ ਹੋ ਗਿਆ ਜੀ। ਪੋਰਸ਼ ਵਾਲਾ ਰਾਹ ਬਸ ਹੁਣ ਖੁੱਲ੍ਹ ਜਾਣਾ।
ਕਿੱਧਰ ਨੂੰ? ਹਾਂਜੀ। ਇੱਧਰ, ਇੱਧਰ ਕਿੱਧਰ ਨੂੰ?
ਭੋਗ ਤੇ।
ਲੈ, ਕੱਲ ਵਿਆਹ, ਕਦੇ ਭੋਗ ਛੱਡਣਾ ਕੋਈ ਹੈ ਕਿ ਨਹੀਂ ਪ੍ਰੋਗਰਾਮ?
ਤੇ ਫਿਰ ਹੁਣ ਭੋਗ ਤੇ ਜਾਣਾ ਤਾਂ ਹੈਗਾ ਹੀ ਆ ਅਗਲਿਆਂ ਦੇ ਘਰੇ।
ਕੋਈ ਪ੍ਰੋਗਰਾਮ ਤਾਂ ਛੱਡ।
ਕਿਉਂ? ਤੇ ਤੂੰ ਚਲਾ ਜਾ ਫਿਰ, ਮੈਂ ਛੱਡ ਦੇਣੀ ਆ।
ਨਹੀਂ, ਨਹੀਂ, ਤੁਸੀਂ ਜਾਓ, ਜਾਓ। ਕੋਈ ਨਾ ਛੱਡੋ।
ਹੁਣ ਕਿਉਂ ਉਸ ਪਾਸੇ ਹੋ?
ਜਾਓ ਤੁਸੀਂ, ਜਾਓ, ਸਿੱਧਾ ਹੀ ਜਾਓ।
ਆਹੋ।
ਉਹ ਹੀ ਆਂਦਾ ਹੀ ਆ, ਉਹ 500 ਪਾ ਲਿਆ, ਮੈਨੂੰ ਵੀ ਦੇ ਕਿਤੇ ਚੋਂ 500 ਕੱਢ ਕੇ।
ਤੂੰ ਵੀ ਜਾਣਾ ਹੀ ਆ ਵਿਆਹ ਤੇ, ਤੂੰ ਵੀ ਲੈ ਜੀਂ ਆਪਦੇ।
ਸ਼ਾਮ ਨੂੰ ਜਾਣਾ ਮੈਂ ਤਾਂ।
ਹਾਂ।
ਸੋਨੂੰ ਲਾ।
ਬੰਨੀ ਵੀ ਹੋਈ ਆ, ਸੋਨੂੰ ਬੰਨੀ ਵੀ ਹੋਈ ਆ।
ਉਹ ਜਾਂਦਾ ਈ ਸੋਨੂੰ ਦੀ ਲਾ।
ਲਾਉਣੀ ਹੋਈ ਆ ਗੱਲ 'ਚ।
ਓ ਯਾ ਵੇ ਵੀ।
ਸਿੱਧੀ ਤੇਰੇ ਕੱਦ ਜਿੱਡੀ ਹੋਈ ਆ।
ਤੇਰੇ ਆਵੇ ਹਾਂ, ਓਡੀ ਆ।
ਢਿੱਡ ਜਿੱਡੀ ਹੋਈ ਆ।
ਲਾ ਦੇ, ਲਾ ਦੇ, ਲਾ ਦੇ।
ਪਰ ਨਹੀਂ, ਆ ਬੰਨੀ ਨਹੀਂ ਸਹੀ ਆ, ਜਦੋਂ ਖਿੱਚਿਆ ਸਹੀ।
ਓ ਭਰਾਵਾ, ਉਹ ਕੀ ਤੇਰੇ ਮਗਰੋਂ।
ਕੰਧ ਤੇ ਛੇਤੀ ਢਹਿ ਜਾਣੀ ਆ, ਉਹਨੇ ਹੀ ਹਫ਼ਤਾ ਲੈ ਲਿਆ।
ਭਰਾ, ਤੈਨੂੰ ਇੰਗਲਿਸ਼ ਆਉਂਦੀ ਆ?
ਹੌਲੀ ਬੋਲੋ।
ਸੁਣਾ।
ਗੱਗੂ, ਹੁਣ ਇਹਦਾ ਮਲਬਾ ਤਾਂ ਸਾਰਾ ਉੱਤੇ ਹੀ ਲੈ ਕੇ।
ਜੀ, ਬੜੇ ਦਿਨਾਂ ਬਾਅਦ ਅੱਜ ਲੈਂਟਰ ਖਤਮ ਕਰ ਦਿਆ ਗਿਆ। ਵਾਹ ਜੀ ਵਾਹ।
ਅੰਦਰਲੇ ਪਾਸੇ ਨੂੰ ਸੁੱਟੋ।
ਅੱਜ ਆਪਣੀ ਕੋਠੀ ਲੁੱਕ ਥੋੜੀ ਜਿਹੀ ਹੋਰ ਵੱਧ ਕੇ ਆ ਜੂਗੀ, ਨਿਖਰ ਕੇ ਬਾਹਰ। ਅੱਜ ਬਹਿਣਗੇ ਖਿਲਾਰੇ, ਕੰਧ ਹੀ ਉੜਕਾਓ।
ਪਾਸੇ ਨੂੰ ਸੁੱਟੋ ਨਾ।
ਆਓ ਚੱਕ।
ਇੱਕ ਹਫ਼ਤੇ ਤੋਂ
ਆਓ ਚੱਕ। ਸੇਮ ਸੇਮ। ਆਓ ਜਾਂਦੀ, ਆਓ ਜਾਂਦੀ।
ਇੱਕ ਹਫ਼ਤੇ ਤੋਂ ਉੱਤੇ ਹੋ ਗਿਆ ਲੈਂਟਰ ਤੋੜਦਿਆਂ ਨੂੰ।
ਉਹ ਠੀਕ ਆ।
ਅੱਜ ਲੈਂਟਰ ਜਾ ਕੇ ਫਾਈਨਲ। ਆਏ ਓਏ, ਓ ਭਰਾਵਾ, ਸੱਟ ਨਾ ਦੇਈਂ। ਐਸ ਉਮਰੇ ਲੱਗੀ ਸੱਟ ਠੀਕ ਨਹੀਂ ਹੁੰਦੀ ਛੇਤੀ।
ਡਿੱਗ ਗਈ, ਮੈਨੂੰ ਬਹਾਨਾ ਮਿਲ ਜੂ, ਮੈਂ ਬੈਠੀ ਰਹੂੰ ਮੰਜੀ ਤੇ।
ਆਹੋ। ਅੱਗੇ ਨਾਲੋਂ ਲਿੱਸੀ ਹੋ ਗਈ ਹੈ ਨਾ ਵੈਸੇ।
ਲਿੱਸੀ ਹੋਈ ਆ, ਮੇਰੇ ਵਿਆਹ 'ਚ ਲਿੱਸੀ ਹੋਈ ਸੀ। ਹਾਂ। ਮੇਰੇ ਵਿਆਹ ਵਾਲੇ ਕੱਪੜੇ ਪੂਰੇ ਨਹੀਂ ਆਉਂਦੇ, ਤੇਰੇ ਵਿਆਹ ਵਾਲੇ ਪੂਰੇ ਆਉਂਦੇ ਆ।
ਉਦੋਂ ਤਾਂ ਮੋਟੀ ਸੀ, ਆਏ ਓਏ ਰੱਬਾ। ਫੇਰ ਵਜਨ ਵੱਧ ਗਿਆ ਮੰਮੀ।
ਉਹ ਸੌਰੀ ਕਹਿਣ ਲੱਗ
ਕੋਚ ਸਾਹਿਬ ਦਾ ਧਿਆਨ ਨਹੀਂਗਾ ਪੂਰਾ, ਕੋਚ ਸਾਹਿਬ ਦਾ।
ਵੇਖ ਤਾਂ ਹੀ ਤਾਂ ਇੰਨੀ
ਕੋਚ ਸਾਹਿਬ ਦਾ ਪੂਰਾ ਧਿਆਨ ਨਹੀਂ ਹੈਗਾ।
ਆਪਦੇ ਭਾਰ ਨਾਲ ਹੀ ਗੁੱਭੀ ਆ ਕੁਰਸੀ।
ਤੇ ਖੁੱਭੀ ਰਵੇ।
ਤੇ ਤੇਰੇ ਆਪ
ਧਿਆਨ ਦੇਣਾ ਪੈਣਾ ਕੋਚ ਸਾਹਿਬ, ਇਹ ਤੇ ਮਾੜਾ ਜਿਹਾ ਖਿੱਚ ਕੇ ਰੱਖਣਾ ਪੈਣਾ ਕੰਮ।
ਕਹਿਣ ਲੱਗ ਗਿਆ ਸੌਰੀ ਵਿਚਾਰਾ।
ਹੈਂ?
ਉਹ ਸੌਰੀ ਕਹਿਣ ਲੱਗ ਗਿਆ।
ਫੇਰ ਕੰਡਾ ਸੌਰੀ ਕਹੀ ਜਾਂਦਾ ਇਹਨਾਂ ਨੂੰ, ਵੇਖ ਲਾ।
ਇਹ ਤੇ ਦੋਵੇਂ ਆ ਵੀ ਇਹਨੂੰ ਵੀ ਸੌਰੀ ਕਹਿੰਦਾ ਹਲੇ ਕੰਡਾ।
ਆ ਬੈਠੇ ਕੇਕ ਵੇਖੀ ਲੈ ਕੇ ਬੈਠੀ।
ਆਹ ਕੇਕ ਲੈ ਕੇ ਵੇਖੀ, ਦੋ ਕੇਕ ਲੈ ਕੇ ਬੈਠੀ ਐ।
ਦੋ ਕੇਕ ਲੈ ਕੇ ਬੈਠੀ, ਨਾਲ
ਨਾਲ ਇਹਦੀ ਭੈਣ ਇਹਦੀ ਮੱਟਲ, ਜਿਹਦਾ ਵਜਨ ਨਹੀਂ ਘਟਣ ਦਿਆ, ਜਿਹਨੇ ਸੋ ਟਾਇਰਡ, ਮਤਲਬ ਦੂਜਾ ਆਪਣਾ ਕੀ ਕਹਿੰਦੇ ਆ ਵੀ ਡਾਈਟਾਂ ਕਰ ਲਈਆਂ ਉਹਨੇ, YouTube ਤੇ ਅੱਡ ਅੱਡ ਅਧਿਐਨ ਕੀਤੇ, ਸਾਰਾ ਕੁਝ। ਵਿਚਾਰੀ ਨੇ ਐਕਸਰਸਾਈਜ਼ ਕੋਈ ਨਹੀਂ ਛੱਡੀ ਕੋਈ। ਉਹਨੇ ਟਿਊਟੋਰੀਅਲ, ਉਹਨੇ ਕਿੰਨੇ ਪੈਸੇ ਲਾਏ ਗੱਗੂ ਤੇ ਡਾਈਟ ਪਲਾਨ ਤੇ?
25,000 ਇੱਕ ਲਾਇਆ।
25,000 ਰੁਪਇਆ ਇੱਕ ਲਾਇਆ ਡਾਈਟ ਪਲਾਨ ਤੇ ਵਿਚਾਰੀ ਨੇ, ਪਰ ਕੋਈ ਫਾਇਦਾ ਨਹੀਂ ਹੋਇਆ।
ਹੁਣ ਡਿਓਲ ਦੀ ਡਾਈਟ ਲੈਣੀ ਇਹਨੇ।
ਫਿਰ ਵੀ ਨਹੀਂ ਘਟਿਆ ਕੁੜੀ ਦਾ, ਕੋਈ ਫਰਕ ਨਹੀਂ ਪਿਆ। ਇੱਧਰ ਵੀਰ ਹੋਣਾ ਨੇ ਘਰੇ ਵਿਹਲੇ ਰਹਿ ਕੇ weight ਘਟਾ ਲਿਆ ਤੇ ਗਮੀ ਪਈ ਪਈ ਸਾਰੇ ਟੱਬਰ ਨੂੰ ਵੀ ਇਹ ਕਿਵੇਂ weight ਘਟਾਈ ਜਾਂਦਾ, ਬਿਨਾਂ ਡਾਈਟ ਤੋਂ ਤੇ ਬਿਨਾਂ ਐਕਸਰਸਾਈਜ਼ ਤੋਂ weight ਕਿਵੇਂ ਘਟ ਗਿਆ। ਇਹ ਹੁਣ ਰਹੱਸ ਹੀ ਆ, ਇਹ ਦੱਸਣਾ ਨਹੀਂ ਹਾਲੇ ਕੋਈ।
ਅੰਗੂਠੇ ਨੂੰ ਗਿਆ।
ਅੰਗੂਠਾ ਆਪਣਾ ਸੜਿਆ ਹੋਇਆ ਵੀਰ ਜੀ, ਤੁਹਾਨੂੰ ਚੇਤਾ ਨਹੀਂ ਜਦੋਂ ਟਿੱਕਣੀ ਚ ਉਂਗਲਾਂ ਪਵਾ ਦੀਆਂ ਸੀ?
ਹਾਂ, ਇਹ ਤੁਹਾਡੇ ਹੀ ਕਰਾਮਾਤਾਂ ਕੀਤੀਆਂ।
ਆ ਵੇ ਲੈ ਲੈ ਦੱਸ।
ਸਹੁਰੇ ਮੈਨੂੰ ਲੱਗਦਾ ਭਾਂਡਿਆਂ ਭੁੰਡਿਆਂ ਲੱਗਾ ਰਿਹਾ।
ਜੈ ਗਿਆ।
5 ਦਿਨਾਂ ਬਾਅਦ ਆਇਆ।
ਇੱਜ਼ਤ ਠੀਕ ਹੈ ਨਾ?
ਭਾਂਡਿਆਂ ਭੁੰਡਿਆਂ ਨੂੰ ਲੱਗਾ ਰਿਹਾ ਤੇ
ਦਹਿਸ ਤਾਂ ਉੱਥੇ, ਠੀਕ ਹੈ ਨਾ?
ਹੁੱਡੀਆਂ ਪਾਈਆਂ, ਕੈਨੇਡੀਅਨ ਹੁੱਡੀਆਂ ਰੋਜ਼
Yes.
ਦੇਖ।
ਤੁਸੀਂ ਵੀ ਸਾਨੂੰ ਸਪਾਂਸਰ ਕਰ ਸਕਦੇ ਹੋ।
ਲੈ ਨੰਗੇ ਆ, ਮੰਗ ਹੀ ਲੈਨੇ ਚੀਜ਼।
ਨਹੀਂ, ਇਹ ਪਿਆਰ ਆ, ਭੁੱਖ ਨੰਗੇ ਵਾਲਾ।
ਪਿਆਰ ਹੁੰਦਾ।
ਕਿਸੇ ਨੇ ਕੋਈ ਆਉਣਾ ਹੋਵੇ ਤੇ ਗੁਰਸ਼ਰਨ ਸਿੰਘ ਲਈ ਐਮ ਸਾਈਜ਼, ਇਹਦੇ ਲਈ ਐਲ ਸਾਈਜ਼ ਲੈ ਕੇ ਆਉਣਾ ਤੁਸੀਂ ਕੋਈ ਵੀ ਚੀਜ਼।
ਹੁਣ ਡਬਲ ਐਕਸਲ ਤੋਂ ਐਲ ਹੋ ਗਿਆ ਨਾ ਆਪਣਾ ਸਾਈਜ਼, ਆਪ ਹੀ ਮੂੰਹ ਮੰਨਦੇ ਆ, ਮੰਨਦੇ ਆ, ਮੂੰਹ ਐਲ ਹੋ ਗਿਆ ਸਾਈਜ਼।
ਆ ਜੀ ਆਪਾਂ ਐਲ ਪਾਇਆ ਖੁੱਲਾ ਵਾ, ਐਕਸਲ ਪਾਇਆ ਖੁੱਲਾ ਵਾ।
ਕਿਉਂ? ਹੁਣ ਨਹੀਂ ਕੋਈ ਕਹਿ ਸਕਦਾ ਆਪਾਂ ਨੂੰ ਮੋਟਾ ਬਾਈ।
ਜੀ ਆ ਗਈ।
ਐ ਗਿਫਟ ਲੈ ਕੇ ਆਈ ਭੈਣ ਜੀ। ਭੈਣ ਜੀ ਲੈ ਕੇ ਆਈ ਹੈ ਸੂਟ, ਕਹਿੰਦੇ ਮੇਰੇ ਵੀਰ। ਇੱਧਰ ਕਹਿੰਦੇ ਨਿੱਕੀ ਮੰਮੀ ਲੈ ਕੇ ਆਈ ਹੈ ਦੋ ਡੱਬੇ, ਉਧਰ ਕਹਿੰਦੇ ਉਹਦੀ ਭਰਜਾਈ ਲੈ ਕੇ ਆਈ ਹੈ, ਕਹਿੰਦੇ ਬੁਟੀਕ ਕਿਹਦੇ ਬਿਊਟੀਸ਼ਨ ਦੇ ਪ੍ਰੋਡਕਟ। ਓ ਮਾਈ ਗॉड।
ਕਿਹਦੇ ਲਈ ਲਿਆਂਦੇ ਆ?
ਉਹ
ਹੈ ਨਾ ਫੀਲਿੰਗ ਲੈ, ਤੈਨੂੰ ਪਤਾ।
ਤੈਨੂੰ ਵੀ ਪਤਾ ਦੰਦ
ਦੰਦ ਐਵੇਂ ਐਵੇਂ ਐਕਟਿੰਗ।
ਮੇਰੇ ਲਈ?
ਐਕਟਿੰਗ, ਐਕਟਿੰਗ।
ਓ ਵਾਹ।
ਪਤਾ ਹੀ ਆ ਵੀ ਕਿਹੜੀ ਚੀਜ਼ ਖਾਸ ਆ।
ਹਾਂ, ਤੈਨੂੰ ਵੀ ਪਤਾ ਹੀ ਆ।
ਅੱਜ ਦਾ ਦਿਨ ਹੈਗਾ ਬਈ ਅਮਨ ਦਾ। ਆਇਓ ਕੇਕ ਖਾ ਲਓ ਓਏ। ਗੁੱਲੀਆਂ ਬਹੁਤ ਥੱਲੇ ਸੜਦਾ ਤੂੰ ਹੈਂ, ਕਦੇ ਤੂੰ ਉਹਨੂੰ ਖਰਾਬ ਕਰ ਦੇਣਾ, ਕਦੇ ਤੂੰ ਗੁੱਲੀਆਂ ਥੱਲੇ ਸੱਟੀ ਜਾਣਾ। ਔਖਾ ਹੀ ਆ ਕੰਮ। ਆਜੋ ਆਜੋ। ਲੈ ਉਹੀ ਤਾਂ ਗੱਲ ਆ। ਲੈ ਦੱਸ, ਆ ਨਿੱਕਾ ਜਿਹਾ ਲੈਂਟਰ ਨਹੀਂ ਟੁੱਟਾ ਤੁਹਾਡੇ ਤੋਂ, ਐਡਾ ਘਰ ਤੋੜ ਗਏ ਵੇਲਾ ਅੱਗੇ ਕਿੱਡਾ। ਓਹੋ, ਯੈਸ, ਲੈਂਟਰ ਇਹ ਵੀ।
ਦੇਖੋ ਜੀ ਉੱਪਰ ਲੱਕੀ ਨੇ ਕੀ ਕਾਰਨਾਮੇ ਕੀਤੇ ਤੁਸੀਂ।
ਲੱਕੀ ਫਿਰ ਇਹਦਾ ਭਰਾ ਹੀ ਸੀਗਾ, ਇਹਦੇ ਭਰਾ ਨੇ ਲੈਂਟਰ ਲਾਇਆ ਵਿੱਚ ਹੈ।
Thank you ਬਾਈ ਜੀ।
ਤੇਰਾ ਭਲਾ, ਇਹ ਸਾਈਡਾਂ ਤੇ ਤਾਂ 6-6 ਇੰਚੀ ਆ।
ਚੈੱਕ ਕਰ ਲਾਦੀ ਨਾਲ ਮੀਰਾ ਉਦਾਂ ਹੀ ਪੱਟ ਕੇ ਫੇਰ ਆਉ ਜਾਂਦੀ ਆ। ਇਹ ਭਾਜੀ ਕਾਰਾਗਰੀ ਬਹੁਤ ਆ। ਹਜੇ ਤਾਂ ਆਪਾਂ ਵੈਸੇ ਮਤਲਬ ਆਹ ਪੱਥਰ ਲਾਇਆ, ਇਹ ਚੀਜ਼ਾਂ ਉਦਾਂ ਹੀ ਲਾ ਲਈਆਂ। ਹਜੇ ਤਾਂ ਇਹਨੇ ਵਿਚਾਰੇ ਨੇ ਕੰਪਲੀਟ ਕੰਪਲੂਟ ਹੋਣਾ ਹਜੇ ਤਾਂ। ਆਹ ਸਾਗਵਾਨ ਦੇ ਬੂਹੇ ਆ ਜਾਂਦਾ ਈ, ਚੈੱਕ ਕਰ।
ਆਓ ਚੈੱਕ ਕਰ ਤੂੰ ਬਿਜਲੀ ਵਾਲੇ ਆ ਨਾਲ ਪਾਪਾ। ਹਾਂ, ਹੈਲੋ ਵੀਰ, ਹੈਲੋ ਓ ਵੀਰ, ਮੂੰਹ ਦਿਖਾਈਂ। ਓਏ ਜਿਹੜਾ ਆ ਵਿੱਚ ਬਣਾਤਾ ਨਾ, ਆਏ ਓਏ ਜਾਨ ਹੀ ਕੱਢੀ ਜਾਂਦਾ। ਆਏ ਓਏ, ਹਾਏ ਓਏ, ਲੱਕੜ ਵਾਲੇ ਵੀ ਲੈ ਕੇ ਬਹਿ ਗਏ, ਕਿੱਥੇ ਰਹਿ ਗਏ ਲੱਭਦੇ। ਓ ਵਾਹ ਜੀ ਵਾਹ, ਇੱਧਰ ਉਹ ਜਾਂਦੀ ਸਿੱਧਾ ਹੀ। या क्या करती बेबी? ਸਾਲ ਚਲੀ, ਕਿਧਰ ਚਲੀ? ਕਿਧਰ ਚਲੀ ਲੂਡੋ? ਇਹ ਲੂਡੋ ਕਿਧਰ ਚਲੀ? ਚਲੋ, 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 ਚਲੋ। ਆਓ ਜਾਂਦੇ ਹੀ ਸਾਰਾ ਟੱਬਰ ਹੀ ਪੈ ਗਿਆ। ਇਹ ਕੀ ਹੋ ਗਿਆ? ਸਾਹਮਣੇ ਤੇ ਕੋਈ ਗੜਬੜ ਲੱਗਦੀ। ਆਓ ਜਾਂਦੇ ਹੀ। ਓ ਕੀ ਕਰੀ ਜਾਂਦੇ ਆ? ਹੁੰਦਾ ਕੰਮ ਚੈੱਕ ਕਰੋ। ਐ ਸਿਹਤ ਵਾਂਗੂ ਜਾਂਦਾ ਨਾ ਕੰਮ। ਆਓ ਜਾਂਦਾ ਹੀ ਸਿੱਧਾ ਹੀ ਚੈੱਕ ਕਰ।
Smooth, smooth, smooth.
ਹਾਂ, ਨਾਈਸ ਹੀ ਆ ਨਾ? ਕਿਵੇਂ ਲੱਗਾ? ਓਕੇ ਆ? ਉਹ ਚੈੱਕ ਕਰ, ਬਹੁਤ ਘੈਂਟ ਲੱਗਣ ਡਿਆ ਕੰਮ। ਇਹ ਲੱਕੀ ਲੱਗਾ ਨਾ ਨਾਲ, ਫਿਰ ਕਲਾ ਤਾਂ ਆਉਣੀ ਸੀ ਬਾਹਰ ਕਿਸੇ ਨਾ ਕਿਸੇ ਪੱਖ 'ਚ।
ਓ ਭਾਜੀ ਵਾਹ ਜੀ ਵਾਹ, ਕਹਿੰਦੇ ਚੋਬਰ ਹੋਣੀ ਇੱਧਰ ਗਲਾਈਆਂ ਬਣਾਉਂਦਾ, ਕੰਮ ਤਾਂ ਇੱਧਰ ਚੱਲਣ ਡਿਆ ਗਾ ਹਾਈ ਲੈਵਲ ਦਾ। ਹੈਂ? ਲਾਉਣਾ ਪੈਣਾ ਫਿਰ, ਲਾ ਲਓ ਮਾੜਾ ਜਿਹਾ ਫਿਰ, ਆ ਕੇਕ ਤਾਂ ਖਾਓ ਪਹਿਲਾਂ। ਲੱਕੀ ਕਿੱਥੇ ਗਿਆ? ਪਾਣੀ ਫੜਾ ਦੇ ਯਾਰ, ਪਾਣੀ ਫੜਾ ਦੇ ਉਹਨੂੰ ਥੋੜਾ ਜਿਹਾ ਗਲਾਸ ਇੱਕ। ਹੱਥ ਸਾਫ਼ ਕਰਾ ਦੇ।
ਸਾਫ਼ ਹੀ ਆ, ਗਲਵਜ਼ ਵਾਲੇ ਆ।
ਹਾਂ। ਨਹੀਂ ਨਹੀਂ, ਠੀਕ ਆ, ਆਹ ਵੀ ਕੰਮ ਓਕੇ ਆ ਬਈ, ਗਲਾਈ ਗਲੂਈ ਵਾਲਾ। ਨਹੀਂ ਨਹੀਂ, ਸੋਹਣੀ ਲੱਗਦੀ ਆ ਸਗੋਂ। ਲਓ ਵੀ, ਆ ਕਮੈਂਟ ਕਰਕੇ ਦੱਸਿਓ, ਆਹ ਵਾਲ ਆਪਾਂ ਬੈਕ ਸਾਈਡ ਤੇ ਫਰੰਟ ਤੇ ਐਂ ਤਿਆਰ ਕੀਤੀ, ਇਹ ਚ ਲਾਈਟਾਂ ਲੂਟਾਂ ਵੈਸੇ ਲਾਤੀਆਂ। ਇੱਕ ਮੈਂ ਤੁਹਾਨੂੰ ਆਪਣੇ ਇਲੈਕਟ੍ਰੀਸ਼ੀਅਨ ਦਾ ਕੰਮ ਵੈਸੇ ਤੁਹਾਨੂੰ ਦੱਸਦਾ, ਇਹ ਚ ਨਹੀਂ ਕੀਤਾ ਹਨਾ, ਉਹ ਇਹ ਚ ਨਹੀਂ ਕੀਤਾ, ਮਗਰਲੇ ਬੰਨੇ ਅਗਲੇ ਬੰਨੇ ਕੀਤਾ ਵਾ ਕੱਲਾ ਹਨਾ।
हेलो गाइस, आपके बाल बहुत लंबे हैं गाइस। हे गाइस, आपके सभी के बाल बहुत लंबे हैं। Thank you so much. और बताएं कोई ਨਵੀਂ ਤਾਜ਼ੀ बात। क्या करना चाहती हैं आप फ्यूचर में? <laughs> ਕੁਛ ਤਾਂ ਕਰਾਂਗੇ ਹੀ। ਲੈ। ਪਤਾ ਨਹੀਂ ਕੀ ਮਿਲਦਾ। ਟੀਵੀ ਵੇਖੀ ਹੁੰਦੀ ਲੈ। ਹਿਲਦੀ ਜਮਾਂ ਪਤਾ ਹੀ ਕੋਈ ਨਹੀਂ।
ਉਹ ਸੁਣਾ ਦੇ ਕੋਈ ਨਾ।
ਸੁਣਾ ਨਹੀਂ।
ਲੈ, ਚਾਹ ਰੱਖ ਲੈ, ਗਰਮ ਬਹੁਤ ਆ। ਉਹ ਤੇਰੀ।
ਚੱਲ ਚੱਲ, ਖਿੱਚ ਖਿੱਚ।
ਖਿੱਚ ਇਹਨੂੰ।
ਸੁੱਟ ਅੰਦਰ, ਸੁੱਟ ਅੰਦਰ, ਸਿੱਧੀ ਸੁੱਟ।
ਯਾਰ ਮੈਂ ਬੈਠਾ ਨਾ, ਜਦੋਂ ਤੂੰ ਕਹੇ ਨਹੀਂ ਪਾਉਂਦੇ, ਨਹੀਂ ਪਾਉਂਦੇ।
ਇਹ ਕੰਮ
ਬੰਦ ਕਰ ਦੇ। ਚੱਲ ਕਰ ਦੇ, ਕਰ।
ਜਰਾਬਾਂ ਚੈੱਕ ਕਰ, ਨਾਈਕੀ।
ਚੀਜ਼ਾਂ ਪਾਈਆਂ ਕਿ ਨਹੀਂ?
ਹਾਂਜੀ।
ਟਾਵਰ ਚੈੱਕ ਕਰ।
ਐਨ ਘੁੰਮੜਾ ਆ।
ਅੱਛਾ, ਪਹੁੰਚ ਗਏ ਜੇ, ਬਸ ਆ ਗਿਆ ਮੈਂ ਟਾਈ।
ਇਧਰ
ਵਿੱਚ ਸੁਰਮਾ ਤੇ ਮੋਢੇ ਤੇ ਦਨਾਲੀ, ਸਾਡਾ ਵੱਖਰਾ ਏ ਰੋਬ। ਅਸੀਂ ਮੌਤ ਦੇ ਸਵਾਰੀ ਨਾ ਜੀਪਾਂ ਵਿੱਚ ਸਪੀਕਰਾਂ, ਬਸ ਗੋਲੀ ਦਾ ਰਿਵਾਜ ਹੈ। ਇਹ ਨਵਾਂ ਸ਼ਿਕਾਰੀ ਪਰ ਪੁਰਾਣਾ ਹੀ ਰਿਵਾਜ ਹੈ। ਉਹ ਪੰਜੇ ਉਂਗਲਾਂ 'ਚ ਛਾਪੇ ਤੇ ਹੱਥ ਲੋਹੇ ਵਰਗੇ ਭਾਰੇ। ਸਾਡੀ ਚੁੱਪ ਪਿੱਛੇ ਖੜੇ ਨੇ ਤੂਫਾਨ। ਅਸੀਂ ਪਿੱਠ ਤੇ ਨਹੀਂ, ਸਿੱਧਾ ਹਿੱਕ ਤੇ ਵਾਰ ਕਰੀਏ। ਜਿੱਥੇ ਪੈਰ ਧਰ ਲਈ ਦਈਏ, ਉੱਥੇ ਫੈਸਲਾ ਨੇ ਭਾਰੇ। ਸਾਡੇ ਤੋਂ ਹੀ ਕੰਬਦੇ ਨੇ ਵੈਰੀ ਮਾੜੇ। ਅਸੀਂ ਅੱਜ ਵੀ ਹਾਂ ਉਹੀ ਜੋ ਅਣਖਾਂ ਦੇ ਮਾਰੇ। ਕੋਈ ਕਰਦਾ ਏ ਚਲਾਕੀ, ਕੋਈ ਬਣਦਾ ਏ ਤੇਜ਼। ਸਾਡੀ ਅਦਾਲਤ 'ਚ ਚੱਲਣਾ ਨਹੀਂ ਇਹ ਦੁਨੀਆ ਦਾ ਫੌਜ। ਜਿਹੜੇ ਕੱਲ੍ਹ ਦੇ ਜਵਾਕ ਅੱਜ ਕਰਦੇ ਨੇ ਗੱਲਾਂ, ਉਹ ਉਹਨਾਂ ਖੜੇ ਨਹੀਂ ਉਹ ਪੰਨੇ ਜਿੱਥੇ ਲਿਖੀਆਂ ਨੇ।
ਆਪਦਾ ਲਿਖਿਆ ਹੀ ਨਹੀਂ ਪੜਦਾ।
ਇਹਦਾ ਇਹ ਲੱਗਦਾ ਜਿਵੇਂ ਸਕੂਲ ਵਾਲਾ ਪਾਠ ਪੜਦਾ ਹੁੰਦਾ ਵਾ।
ਯਾਰ, ਮੇਰੇ ਦੋਸਤ ਨੇ ਘੱਲਿਆ ਸੀ।
ਜੇ ਮੰਨ ਲਾ ਤੇਰਾ ਗਾਣਾ ਕਿਤੇ ਲੀਕ ਹੋ ਗਿਆ?
ਜੇ ਤੇਰਾ ਗਾਣਾ ਲੀਕ ਹੋ ਗਿਆ ਫੇਰ?
ਕੀ ਹੋ ਗਿਆ ਯਾਰ ਨੂੰ ਕਹਾਂ ਨਵਾਂ ਲਿਖ ਦੇ, ਨਵਾਂ ਲਿਖ ਦੇਣਾ ਉਹਨੇ।
ਮੂਸੇ ਵਾਲੇ 15 ਮਿੰਟ ਲੈਂਦਾ ਹੀ, ਇਹ 15 ਹੀ ਲੈ ਦਿੰਦਾ ਵੇਖ ਤੂੰ।
ਐ।
ਨਹੀਂ, ਪੰਜਾ ਜੀ ਇਹ ਤਾਂ।
ਪੰਜਾ ਜੀ।
ਆ ਗਿਆ, ਸ਼ਾਮ ਨੂੰ ਚੱਲਦੇ ਆ। ਕਿਹੜੇ ਸ਼ੱਕਰਪਾਰੇ?
ਸਬਸਕ੍ਰਾਈਬਰ।
ਸਬਸਕ੍ਰਾਈਬ।
ਚੱਲ ਚੱਲ, ਚੈਨਲ ਦੱਸ, ਚੈਨਲ।
ਨਹੀਂ ਹੁਣ।
ਚੈਨਲ ਦੱਸ। ਆ ਦੇਖ ਗਿਆ, ਦੇਖ ਗਿਆ, ਦੇਖ ਗਿਆ। ਆ ਠੀਕ ਆ।
ਆ ਆ ਚੈਨਲ ਸਬਸਕ੍ਰਾਈਬ ਕਰ ਦਿਓ, ਚਲੋ।
ਚੈਨਲ ਸਬਸਕ੍ਰਾਈਬ ਕਰੋ ਯਾਰ। ਚਲੋ ਠੀਕ ਹੈ ਜੀ।
ਆਹ ਹੈਗੇ ਸਾਡੇ ਸਰਕਾਰੀ ਮੁਲਾਜ਼ਮ, ਇਹ ਡਾਕਘਰ ਦਾ ਮੁੰਡਾ ਇੱਥੇ ਰਹਿੰਦਾ ਤੇ ਹੈਗੇ ਸਾਰੇ ਇੱਕੋ ਇਲਾਕੇ ਤੋਂ। ਇਹ ਬਿਜਲੀ ਮਹਿਕਮੇ ਵਾਲੇ। ਇਹਨਾਂ ਨੂੰ ਆਪਣੇ ਧਰਮਕੋਟ ਹਲਕੇ ਦੇ ਵਿੱਚ ਕੋਈ ਘਰ ਚਾਹੀਦਾ ਰਹਿਣ ਦੇ ਲਈ ਤੇ ਸਾਰੇ ਸੋਫੀ ਆ, ਕੋਈ ਇਹਨਾਂ ਨੂੰ ਨਸ਼ਾ ਵਿਰੋਧ ਨਹੀਂ ਤੇ ਬਸ ਮਤਲਬ ਵੈਸ਼ਨੂੰ ਆ, ਨਾ ਕੋਈ ਗੰਦ ਪਾਉਣ ਵਾਲੇ ਆ। ਤੇ ਇਹ ਆਪਦਾ ਨੰਬਰ ਸ਼ੇਅਰ ਕਰ ਦਿਓ ਜਿੰਨੇ ਦੇਣਾ।
96461 95992।
ਕਿਸੇ ਵੀਰ ਕੋਲ ਹੋਵੇ ਘਰ ਦੀ ਇਨਫੋਰਮੇਸ਼ਨ ਕਿਰਾਏ ਤੇ, ਤੇ ਇਹਨਾਂ ਨੂੰ ਜ਼ਰੂਰ ਦੱਸੋ। ਕਿੰਨੇ ਬੰਦੇ ਆਪਾਂ?
ਆਪਾਂ 5, 5 ਤੋਂ 6।
6 ਬੰਦੇ ਹੋ ਸਕਦੇ ਬਸ। ਤੇ ਬਿਜਲੀ ਮਹਿਕਮੇ 'ਚ ਲੱਗੇ, ਤੁਹਾਨੂੰ ਵੀ ਲੋਡ ਕੱਢਦਿਆ ਕਰਨਗੇ। ਵਧੀਆ ਘਰ ਘੁਰ ਦੋ ਇਹਨਾਂ ਨੂੰ ਬਈ ਲੱਭ ਕੇ। ਐਂ ਹੀ ਆ ਨਾ, ਹੱਥ ਨੂੰ ਹੱਥ ਹੀ ਆ।
ਐਵੇਂ ਹੀ ਹੈ, ਜੀ ਨੂੰ ਜੀ ਹੈ।
ਹਾਂ।
ਹੁਣ ਹਿੱਲਿਆ ਹੀ, ਹੁਣ ਕੰਬਿਆ ਹੀ ਥੋੜਾ ਜਿਹਾ ਹੈ।
ਮੁੜੀ ਮੜੀ ਨਾ, ਹੁਣ ਥੱਲੇ ਡਿੱਗਣਾ ਹੀ ਡਿੱਗਣਾ ਇਹਨੇ।
ਉੱਤਰ ਜਾ ਇਦੋਂ ਪਹਿਲਾਂ ਥੱਲੇ।
ਇਹਨੇ ਡਿੱਗਣਾ ਹੀ ਡਿੱਗਣਾ ਹੀ, ਧਿਆਨ ਨਾਲ।
ਲੱਕੀ ਵੀ ਕਹਿੰਦਾ ਲੈ ਸਾਰੀ ਉਮਰ ਆਹੀ ਕੰਮ ਕੀਤੇ।
ਰਹਿਣ ਦੇ, ਉਤਰਿਆ।
ਨਹੀਂ ਉਤਰਦਾ ਗਿਆ ਹੁਣ।
ਜਾਈ ਨੀਵੀਂ ਹੋ ਗਈ।
ਜੀ ਪਕੌੜੇ ਪਾ ਟੀਮ ਆ, ਉਹ ਜਾਂਦੇ ਜੀ। ਕੋਈ ਪ੍ਰੋਗਰਾਮ ਨਹੀਂ ਛੱਡਣਾ ਇਹਨਾਂ ਨੇ, ਕੋਈ ਪਿੰਡ ਦਾ, ਕੋਈ ਬਾਹਰ ਦਾ।
ਜਲੰਧਰ ਹੁੰਦਾ।
ਐ ਜਲੰਧਰ ਸਪੈਸ਼ਲ ਪਕੌੜੇ ਖਾਣ ਹੀ ਹੁੰਦਾ ਬੰਦਾ ਡੀਏਵੀ ਕਾਲਜੋਂ, ਯੂਨੀਵਰਸਿਟੀਆਂ ਚ।
ਯਾਰ ਗੁਰਦੁਆਰੇ ਕਿਹੜਾ ਤੁਸੀਂ ਸੱਚੇ ਮਨ ਨਾਲ ਜਾਂਦੇ ਹੋ ਜਾਂ ਸੇਵਾ ਕਰਨ ਜਾਂਦੇ ਹੋ, ਲੰਗਰ ਖਾਣ ਜਾਂਦੇ ਹੋ? ਪਹਿਲਾਂ ਤੁਹਾਡਾ ਪਿੰਡ ਆਹੀ ਹਾਲ ਸੀ, ਹੁਣ ਤੁਹਾਡਾ ਇੱਥੇ ਆਹੀ ਹਾਲ ਆ। ਜਦੋਂ ਮਰਜ਼ੀ ਵੇਖ ਲਓ, ਤੁਸੀਂ ਲੰਗਰ 'ਚ ਮੂਹਰੇ ਹੁੰਦੇ ਹੋ। ਕਦੇ ਐਂ ਹੋਇਆ ਵੀ ਪਾਠ ਸੁਣੀ ਜਾਂਦੇ ਹੋ? ਤੂੰ ਤਾਂ ਉਦੋਂ ਵੀ ਕਹਿੰਦਾ ਸੀ ਮੈਂ ਜੁੱਤੀਆਂ ਦੀ ਸੇਵਾ ਕਰਦਾ ਤੇ ਬੈਠਾ ਤੂੰ ਥੱਲੇ।
ਕਿਉਂ ਮੈਂ ਕੀ ਆ ਜਾ, ਮੈਂ ਜੌਹਰ ਲਾ ਲਈ ਆ। ਮੈਂ ਸਾਰੇ ਦਾ ਬਚਾ ਲਿਆ, ਇੰਨੀ ਭੀੜ ਚੋਂ ਲੰਘ ਆਇਆ। ਇੱਥੇ ਆਣ ਕੇ ਤੂੰ ਕਰਤਾ ਸ਼ੇਰਿਆ ਕੰਮ ਸਾਰਾ। ਉਹ ਵੇਲਾ ਕਿੰਨੀ ਭੀੜ ਚੋਂ ਕੱਢ ਕੇ ਲਾਇਆ ਕਾਫੀ।
ਵੀਰ ਨੂੰ ਵਿਚਾਰੇ ਨੂੰ ਇਹ ਗਿਆਨੀ ਵੇਖ ਲਓ ਪੰਪ ਦੇ ਕੇ।
ਮਾਮੇ ਦਾ ਮੁੰਡਾ ਮੇਰੇ ਨਿੱਕੇ ਮਾਮੇ ਮੇਰੇ ਦਾ ਮੁੰਡਾ ਵਾ। ਮੈਨੂੰ ਮਾਮੇ ਦੇ ਗੁੱਸਾ ਚੜਦਾ, ਮਾਮਾ ਢਾਵਾਂ।
ਵੇਖ ਲਾ, ਤੂੰ ਲੱਤੇ ਖਾਣ ਵਾਲੀਆਂ ਗੱਲਾਂ ਕਰਦਾ ਆ ਵੀ। ਵੇਖ ਲੈ ਕਿੱਥੇ ਚੜਿਆ ਫਿਰਦਾ, ਇਹ ਨਹੀਂ ਹਟਦਾ ਕਦੇ। ਭਾਊ ਜੀ ਧਿਆਨ ਨਾਲ। ਪਰ ਸਾਰਾ ਤਾਂ ਹੌਲੀ ਹੌਲੀ ਲਿਫੀ ਜਾਂਦਾ ਥੱਲੇ, ਮੈਨੂੰ ਲੱਗਦਾ ਇਹਨੇ ਫਰਸ਼ ਤੇ ਹੀ ਪਹੁੰਚ ਜਾਣਾ ਲਿਫਦੇ ਲਿਫਦੇ ਨੇ। ਹੈ ਓਏ, ਫਰਸ਼ ਤੇ ਹੀ ਨਾ ਚੱਲ ਜੀ ਕਿਤੇ ਹੌਲੀ ਹੌਲੀ ਲਿਫਦਾ ਲਿਫਦਾ। ਆਹੋ ਗੋਲੂ ਚੱਕ ਲਾ ਸਰੀਆ, ਸਾਰਾ ਨਵਾਂ ਹੀ ਆ, ਕੰਮ ਲਵਾਂਗੇ ਇਤੋਂ। ਹਾਂ ਸਾਂਭ ਲਓ ਸਾਂਭ। ਆ ਗੁਰਿੰਦਰ ਸਕੈਨਰ ਭੇਜੀ ਜਾਂਦਾ ਪਤਾ ਨਹੀਂ ਕਾਹਦੇ। ਐਂ ਬੰਦਾ ਇਕੱਠਾ ਹੋ ਜਾਂਦਾ ਜਦੋਂ ਨਵੀਂ ਨਵੀਂ ਕੋਈ ਜਨਾਨੀ ਗੱਲ ਕਰਨ ਲੱਗ ਪਏ ਬੰਦੇ ਨਾਲ। ਹੈਂ ਉਹ ਵੇ ਤੂੰ ਕਿਉਂ ਇਕੱਠਾ ਹੀ ਹੋਇਆ ਬੈਠਾ। ਓਏ ਹਟ ਜਾ ਹਟ ਜਾ, ਤੂੰ ਲੱਥੇ ਨਾ ਖਾ ਲਈ। ਆਹੋ ਸ਼ੋਰ ਸ਼ੋਰ ਐਂ ਕਰਦੇ ਹੁੰਦੇ ਬਾਅਦ ਚ ਤੇਰੇ ਵਰਗੇ।
ਵੇਂਹਦੇ ਰਹਿ ਗਏ ਮਾਂਸ।
ਹੈਂ?
ਬੱਤੀ ਬੁੱਤੀ ਖਾ ਗਈਆਂ ਦੋਵੇਂ ਭੈਣਾਂ।
ਕੌਣ?
ਸੋਨਾ ਤੇ ਮੋਨਾ, ਮੈਂ ਵਿਚਾਲੇ ਬੈਠੀ ਵੇਖੀ ਗਈ।
ਇੰਨੇ ਮੋਮੋਸ ਖਾ ਗਏ?
ਮੁਕਾਬਲਾ ਫਸਮਾ ਹੋ ਗਿਆ।
ਦੋਵੇਂ ਖਾ ਗਈਆਂ।
ਕੱਲ ਨੂੰ ਆਊ ਵਲੌਗ?
ਹਾਂ ਵਾਧੂ।
ਵਲੌਗ ਚ ਵੇਖਿਓ।
ਹਾਂ ਦੋਵੇਂ ਖਾ ਗਏ।
ਤੇ ਡੈਡੀ ਤੇ ਬੇਬੇ ਤਾਂ ਵੇਖੀ ਜਾਣ ਸਾਡੇ ਤੇ ਛੱਡਣਗੇ ਛੱਡਣਗੇ, ਅਸੀਂ ਛੱਡੇ।
ਇੱਕ ਵੀ ਨਹੀਂ ਖਾਦਾ?
ਅਸੀਂ ਇੱਕ ਵੀ ਅੰਤ ਨੇ ਖਾਦਾ ਤੇ ਮੈਂ ਮਰਿਆ ਜਾਂ ਜਦ ਤੱਕ ਮੈਂ ਸੋਨੀ ਬੇਬੇ ਤੂੰ ਵੀ ਖਾ ਲਾ।
ਕਹਿ ਸਾਰਿਆਂ ਨੂੰ ਕਹੋ ਕੱਲ ਨੂੰ ਵਲੌਗ ਚ ਦੇਖਿਓ।
ਸਾਰੇ ਖਾ ਗਈਆਂ।
ਕਹਿ ਵਲੌਗ ਚ ਦੇਖਿਓ ਬੇਬੇ।
ਸਵੇਰੇ ਬਲੌਗ 'ਚ ਵੇਖਿਆ ਜੋ।
ਤੁਸੀਂ ਕੀ ਕਰੀ ਜਾਂਦੇ ਹੋ ਅਬੂ?
ਉਹ ਭੁੰਡੀਆਂ ਹੀ ਫੜਦੇ ਜਿਹੜੀਆਂ ਲਾ।
ਬੱਗ
ਲਿਖਾਏ ਕਿੱਥੇ ਆ?
ਮੈਂ ਕਿਹਾ ਲੇਡੀ ਬੱਗ ਪਤਾ ਨਹੀਂ ਕਿਹਨੂੰ।
ਓਏ ਕਿੱਡਾ ਕਿਊਟ ਆ।
ਓਏ ਬਹੁਤ।
ਨਿੱਕੇ ਹੁੰਦੇ ਬੜੇ ਫੜਦੇ ਹੁੰਦੇ ਆ ਬੱਬੂ।
ਲੇਡੀ ਬੱਗ ਕਹਿੰਦੇ ਆ।
ਇੰਗਲਿਸ਼ ਚ?
ਇਹਨੂੰ ਤੁਰਾ।
ਇਹ ਲੇਡੀ ਬੱਗ, ਮੈਂ ਕਿਹਾ ਪਤਾ ਨਹੀਂ ਕਿਹੜੀ ਲੇਡੀ ਬੱਗ ਹੁੰਦੀ ਹੈ।
ਹਾਂ ਤੁਰਾ ਕਹਿੰਦੇ ਨੇ।
ਕਿੱਥੇ ਗਿਆ? ਅੱਛਾ।
ਸਰੋਂ ਚ ਰਹਿੰਦਾ ਇਹ।
ਕੀ ਕਹਿੰਦੇ ਬੇਬੇ ਨੂੰ?
ਤੁਰਾ।
ਤੁਰਾ ਤਾਂ ਹੀ ਤੁਰਿਆ।
ਤੁਰਾ ਆ ਉੱਡ ਜਾਂਦਾ, ਉੱਡ ਜਾਂਦਾ ਹੁੰਦਾ ਇਹ।
ਉੱਡ ਗਿਆ।
ਬਹੁਤ ਹੁੰਦਾ ਇਹ।
ਪਰਸ ਐਬੂ ਦਾ ਲਈ ਤੂੰ ਫਿਰਦਾ ਏ। ਐਬੂ ਆਪਦਾ ਪਰਸ ਫੜ। ਟੋਪੀ ਤਾਂ ਚੱਕਿਆ ਕਰ ਆਪਦੀ।
ਇੱਥੇ ਪਿਆ ਸੀ।
Very good.
ਜੋੜਿਆ ਸੀ, ਟੁੱਟ ਗਿਆ ਸੀ, ਜੋੜਿਆ।
ਇਧਰ ਦੇਖੀਏ, ਸਮਾਈਲ ਕੀਜੀਏ।
ਬਸ ਇੰਨਾ ਨਹੀਂ, ਇਤਨੀ ਸਮਾਈਲ ਨਹੀਂ ਕਰਨੀ।
ਸਾਈਕਲ ਮੇਰਾ ਗੱਡੀ ਵਰਗਾ, ਛਾਲ ਮਾਰ ਕੇ ਬਹਿ ਜਾ, ਤੂੰ ਸੌਖੀ ਜਾਵੇਂ, ਨਾਲ ਛੜੇ ਨੂੰ ਲੈ ਜਾ, ਤੂੰ ਸੌਖੀ ਜਾਵੇਂ।
ਬਸ ਕਰੋ, ਬਸ ਕਰੋ, ਉੱਠ ਪੋ, ਬਹੁਤ ਹੋ ਗਿਆ ਫੋਟੋ ਸ਼ੂਟ ਤੁਹਾਡਾ। ਇੰਨਾ ਮੈਚਿੰਗ ਨਹੀਂ ਹੋਈ ਅੱਜ, ਲੜਾਈ ਹੋਈ ਲੱਗਦੀ।